ਪਿੰਡ ਬਾਦਲ ਦੇ ਵਿੱਚ ਮੌਜੂਦ ਆ, ਜਿੱਥੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਮਨਾਈ ਗਈ ਹੈ। ਤਾਂ ਮੇਰੇ ਨਾਲ Manpreet Ayali ਜੀ ਮੌਜੂਦ ਨੇ। ਅਯਾਲੀ ਸਾਹਿਬ, ਪਹਿਲੀ ਬਰਸੀ ਹੈ ਜਿਹੜੀ ਮਨਾਈ ਗਈ ਹੈ ਅੱਜ, ਕੀ ਕੀ ਕਹਿਣਾ ਚਾਹੋਗੇ?
ਦੇਖੋ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜੋ ਸਾਡੇ ਪੰਜਾਬ ਦੇ ਨੇ, ਦੇਸ਼ ਦੇ ਬਹੁਤ ਵੱਡੇ ਲੀਡਰ ਸਨ, ਹਨਾ, ਜਿਨ੍ਹਾਂ ਨੇ ਸਾਰਾ ਆਪਣਾ ਜਿਹੜੀ ਜ਼ਿੰਦਗੀ ਉਹਨਾਂ ਨੇ ਉਹਨਾਂ ਨੇ ਸਮਾਜ ਦੇ ਲੇਖੇ ਲਾਈ ਆ, ਲੋਕਾਂ ਦੀ ਸੇਵਾ ਕੀਤੀ ਆ। ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ। ਕਿਸਾਨਾਂ ਨੂੰ, ਐਸਸੀ ਭਾਈਚਾਰੇ ਨੂੰ, ਗਰੀਬਾਂ ਨੂੰ, ਹਰ ਵਰਗ ਨੂੰ ਬਹੁਤ ਵੱਡੀ ਦੇਣ ਸੀ। ਸਭ ਤੋਂ ਵੱਡੀ ਗੱਲ ਸੀ ਜਿਹੜੀ ਉਹਨਾਂ ਦੀ ਕਿ ਉਹਨਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਲਈ, ਹੈ ਨਾ, ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ ਵੱਡੇ ਉਪਰਾਲੇ ਕੀਤੇ ਨੇ। ਸੋ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ, ਉਹ ਪੰਜਾਬ ਲਈ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਅਯਾਲੀ ਸਾਹਿਬ, ਤੁਸੀਂ ਥੋੜ੍ਹੇ ਟਾਈਮ ਤੋਂ ਦੂਰੀਆਂ ਬਣਾਈਆਂ ਹੋਈਆਂ ਸੀ ਅਕਾਲੀ ਦਲ ਤੋਂ, ਚਰਚਾਵਾਂ ਇਹ ਵੀ ਸੀ ਕਿ ਨਾਰਾਜ਼ ਚੱਲ ਰਹੇ ਨੇ, ਕਿ ਹੁਣ ਉਹ ਨਾਰਾਜ਼ਗੀ ਖਤਮ ਹੋ ਗਈ ਹੈ ਕਿ ਨਾਰਾਜ਼ਗੀ ਹਜੇ ਵੀ ਚੱਲ ਰਹੀ ਹੈ?
ਪਤਾ ਕੀ ਹੈ ਜੀ, ਉਹ ਸਾਡੇ ਪਾਰਟੀ ਦੇ ਵਿਦਇਨ ਜਿਹੜੇ ਕੋਈ ਮਸਲੇ ਹੈਗੇ ਨੇ, ਕੋਈ ਵਿਚਾਰਕ ਮਤਭੇਦ ਚੱਲਦੇ ਰਹਿੰਦੇ ਆ, ਉਹ ਪਾਰਟੀ ਦੀ ਮਜ਼ਬੂਤੀ ਲਈ ਨੇ। ਲੇਕਿਨ ਹੁਣ ਜਿਹੜੀਆਂ ਚੋਣਾਂ ਦਾ ਸਮਾਂ ਵਾ, ਆਉਣ ਵਾਲੇ ਸਮੇਂ 'ਚ ਇਹ ਹੁਣ ਸਮਾਂ ਹੈਗਾ ਕਿ ਡਟ ਕੇ ਹੀ ਪਾਰਟੀ ਲਈ ਕੰਮ ਕਰੀਏ। ਉਹ ਜਿਹੜੀਆਂ ਗੱਲਾਂ ਨੇ ਉਹ ਬਾਅਦ 'ਚ ਉੱਤੇ ਵਿਚਾਰ ਕਰਾਂਗੇ।
ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਤੁਸੀਂ ਪਹਿਲਾਂ ਵੀ ਲੁਧਿਆਣਾ ਤੋਂ ਲੱਗੇ ਲੜੇ ਹੋਏ ਨੇ ਲੋਕ ਸਭਾ ਦੀ ਇਲੈਕਸ਼ਨ, ਕੀ ਲੱਗਦਾ ਕਿ ਇਸ ਵਾਰ ਵੀ ਅਕਾਲੀ ਦਲ ਲੋਕ ਸਭਾ ਤੋਂ ਤੁਹਾਡੇ ਤੇ
ਨਹੀਂ ਨਹੀਂ, ਮੈਂ ਤਾਂ ਆਪ ਐਮ ਐਲ ਏ ਹੈਗਾ ਸਿਟਿੰਗ, ਤੇ ਇਸ ਲਈ ਜਿਹਨੂੰ ਵੀ ਪਾਰਟੀ ਟਿਕਟ ਦਊਗੀ ਅਕਾਲੀ ਦਲ ਤੱਕੜੀ ਤੋਂ, ਉਹਦੀ ਮਦਦ ਕਰਾਂਗੇ ਠੋਕ।
ਡਟ ਕੇ ਸਾਥ ਦਿਓਗੇ ਜੀ?
ਹਾਂਜੀ ਹਾਂਜੀ।
ਤਾਂ ਬਿਲਕੁਲ ਇਹ ਸਨ Manpreet Ayali, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਨਾਰਾਜ਼ਗੀਆਂ ਨੇ ਜਿਹੜੀਆਂ ਉਹ ਪਾਰਟੀ ਦੇ ਮਤਭੇਦ ਨੇ, ਉਹ ਚੱਲਦੀਆਂ ਰਹਿੰਦੀਆਂ ਨੇ, ਉਹ ਪਾਰਟੀ ਦੇ ਅੰਦਰ ਬੈਠ ਕੇ ਗੱਲ ਕਰਾਂਗੇ। ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਕਿ ਜ਼ਰੂਰ ਯਾਦ ਕਰਦੇ ਹੋਏ ਨਜ਼ਰ ਆਏ ਨੇ। ਪਿੰਡ ਬਾਦਲ ਦੇ ਵਿੱਚ ਮੌਜੂਦ ਆ, ਜਿੱਥੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਮਨਾਈ ਗਈ ਹੈ। ਤਾਂ ਮੇਰੇ ਨਾਲ Manpreet Ayali ਜੀ ਮੌਜੂਦ ਨੇ। ਅਯਾਲੀ ਸਾਹਿਬ, ਪਹਿਲੀ ਬਰਸੀ ਹੈ ਜਿਹੜੀ ਮਨਾਈ ਗਈ ਹੈ ਅੱਜ, ਕੀ ਕੀ ਕਹਿਣਾ ਚਾਹੋਗੇ?
ਦੇਖੋ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜੋ ਸਾਡੇ ਪੰਜਾਬ ਦੇ ਨੇ, ਦੇਸ਼ ਦੇ ਬਹੁਤ ਵੱਡੇ ਲੀਡਰ ਸਨ, ਹਨਾ, ਜਿਨ੍ਹਾਂ ਨੇ ਸਾਰਾ ਆਪਣਾ ਜਿਹੜੀ ਜ਼ਿੰਦਗੀ ਉਹਨਾਂ ਨੇ ਉਹਨਾਂ ਨੇ ਸਮਾਜ ਦੇ ਲੇਖੇ ਲਾਈ ਆ, ਲੋਕਾਂ ਦੀ ਸੇਵਾ ਕੀਤੀ ਆ। ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ। ਕਿਸਾਨਾਂ ਨੂੰ, ਐਸਸੀ ਭਾਈਚਾਰੇ ਨੂੰ, ਗਰੀਬਾਂ ਨੂੰ, ਹਰ ਵਰਗ ਨੂੰ ਬਹੁਤ ਵੱਡੀ ਦੇਣ ਸੀ। ਸਭ ਤੋਂ ਵੱਡੀ ਗੱਲ ਸੀ ਜਿਹੜੀ ਉਹਨਾਂ ਦੀ ਕਿ ਉਹਨਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਲਈ, ਹੈ ਨਾ, ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ ਵੱਡੇ ਉਪਰਾਲੇ ਕੀਤੇ ਨੇ। ਸੋ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ, ਉਹ ਪੰਜਾਬ ਲਈ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਅਯਾਲੀ ਸਾਹਿਬ, ਤੁਸੀਂ ਥੋੜ੍ਹੇ ਟਾਈਮ ਤੋਂ ਦੂਰੀਆਂ ਬਣਾਈਆਂ ਹੋਈਆਂ ਸੀ ਅਕਾਲੀ ਦਲ ਤੋਂ, ਚਰਚਾਵਾਂ ਇਹ ਵੀ ਸੀ ਕਿ ਨਾਰਾਜ਼ ਚੱਲ ਰਹੇ ਨੇ, ਕਿ ਹੁਣ ਉਹ ਨਾਰਾਜ਼ਗੀ ਖਤਮ ਹੋ ਗਈ ਹੈ ਕਿ ਨਾਰਾਜ਼ਗੀ ਹਜੇ ਵੀ ਚੱਲ ਰਹੀ ਹੈ?
ਪਤਾ ਕੀ ਹੈ ਜੀ, ਉਹ ਸਾਡੇ ਪਾਰਟੀ ਦੇ ਵਿਦਇਨ ਜਿਹੜੇ ਕੋਈ ਮਸਲੇ ਹੈਗੇ ਨੇ, ਕੋਈ ਵਿਚਾਰਕ ਮਤਭੇਦ ਚੱਲਦੇ ਰਹਿੰਦੇ ਆ, ਉਹ ਪਾਰਟੀ ਦੀ ਮਜ਼ਬੂਤੀ ਲਈ ਨੇ। ਲੇਕਿਨ ਹੁਣ ਜਿਹੜੀਆਂ ਚੋਣਾਂ ਦਾ ਸਮਾਂ ਵਾ, ਆਉਣ ਵਾਲੇ ਸਮੇਂ 'ਚ ਇਹ ਹੁਣ ਸਮਾਂ ਹੈਗਾ ਕਿ ਡਟ ਕੇ ਹੀ ਪਾਰਟੀ ਲਈ ਕੰਮ ਕਰੀਏ। ਉਹ ਜਿਹੜੀਆਂ ਗੱਲਾਂ ਨੇ ਉਹ ਬਾਅਦ 'ਚ ਉੱਤੇ ਵਿਚਾਰ ਕਰਾਂਗੇ।
ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਤੁਸੀਂ ਪਹਿਲਾਂ ਵੀ ਲੁਧਿਆਣਾ ਤੋਂ ਲੱਗੇ ਲੜੇ ਹੋਏ ਨੇ ਲੋਕ ਸਭਾ ਦੀ ਇਲੈਕਸ਼ਨ, ਕੀ ਲੱਗਦਾ ਕਿ ਇਸ ਵਾਰ ਵੀ ਅਕਾਲੀ ਦਲ ਲੋਕ ਸਭਾ ਤੋਂ ਤੁਹਾਡੇ ਤੇ
ਨਹੀਂ ਨਹੀਂ, ਮੈਂ ਤਾਂ ਆਪ ਐਮ ਐਲ ਏ ਹੈਗਾ ਸਿਟਿੰਗ, ਤੇ ਇਸ ਲਈ ਜਿਹਨੂੰ ਵੀ ਪਾਰਟੀ ਟਿਕਟ ਦਊਗੀ ਅਕਾਲੀ ਦਲ ਤੱਕੜੀ ਤੋਂ, ਉਹਦੀ ਮਦਦ ਕਰਾਂਗੇ ਠੋਕ।
ਡਟ ਕੇ ਸਾਥ ਦਿਓਗੇ ਜੀ?
ਹਾਂਜੀ ਹਾਂਜੀ।
ਤਾਂ ਬਿਲਕੁਲ ਇਹ ਸਨ Manpreet Ayali, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਨਾਰਾਜ਼ਗੀਆਂ ਨੇ ਜਿਹੜੀਆਂ ਉਹ ਪਾਰਟੀ ਦੇ ਮਤਭੇਦ ਨੇ, ਉਹ ਚੱਲਦੀਆਂ ਰਹਿੰਦੀਆਂ ਨੇ, ਉਹ ਪਾਰਟੀ ਦੇ ਅੰਦਰ ਬੈਠ ਕੇ ਗੱਲ ਕਰਾਂਗੇ। ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਕਿ ਜ਼ਰੂਰ ਯਾਦ ਕਰਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਪਿੰਡ ਬਾਦਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।